ਹਾਂਜੀ।
ਮੈਂ ਐਸਐਚਓ ਥਾਣਾ ਧਾਰੀਵਾਲ ਸਰਬਜੀਤ ਸਿੰਘ। ਨਵਾਂ ਸਾਲ ਅਤੇ ਕ੍ਰਿਸਮਸ ਡੇ, ਜੋ ਕੱਲ੍ਹ ਨੂੰ ਨਵਾਂ ਸਾਲ ਜਿਹੜਾ ਕ੍ਰਿਸਮਸ ਡੇ 25 ਤਰੀਕ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ, ਉਹ ਆ ਰਿਹਾ ਆ। ਔਰ ਨਵਾਂ ਸਾਲ ਵੀ ਜਿਹੜਾ ਕੁਝ ਦਿਨਾਂ ਦੇ ਵਿੱਚ ਸਾਲ 2024 ਦਸਤਕ ਦੇ ਰਿਹਾ ਆ। ਪੁਲਿਸ ਪ੍ਰਸ਼ਾਸਨ ਥਾਣਾ ਧਾਰੀਵਾਲ ਵੱਲੋਂ, ਸਾਰੇ ਕਰਮਚਾਰੀਆਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਮਸੀਹ ਬਰਾਦਰੀ ਜਿਹੜੇ ਵੱਡਾ ਦਿਨ ਮਨਾ ਰਹੇ ਆ, ਵੱਡੇ ਦਿਨ ਦੀਆਂ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਨਾਲ ਹੀ ਮੈਂ ਇੱਕ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਹ ਪਵਿੱਤਰ ਤਿਉਹਾਰ ਮਨਾ ਰਹੇ ਆ ਔਰ ਨਵੇਂ ਸਾਲ ਦੀ ਖੁਸ਼ੀ ਹਰੇਕ ਨੂੰ ਹੁੰਦੀ ਆ, ਹਰੇਕ ਵਾਸਤੇ ਜਿਹੜਾ ਨਵਾਂ ਸਾਲ ਵਧੀਆ ਔਰ ਵਧੀਆ ਤਰੱਕੀਆਂ ਔਰ ਲੈ ਕੇ ਆਵੇ, ਖੁਸ਼ੀ ਦਾ ਖੇੜਾ, ਔਰ ਹਰ ਬੰਦਾ ਖੁਸ਼ ਰਵੇ ਔਰ ਖੁਸ਼ੀ ਦੇ ਨਾਲ ਜਿਵੇਂ ਪਿਛਲਾ ਸਾਲ ਬੀਤਿਆ, ਇਵੇਂ ਹੀ ਸਾਡਾ ਅਗਲਾ ਸਾਲ ਵੀ ਜਿਹੜਾ ਖੁਸ਼ੀਆਂ ਤੇ ਫੁਲਵਾੜੀ ਵਧੇ ਫੁੱਲੇ। ਔਰ ਸ਼ਹਿਰ ਦੇ ਜਿੰਨੇ ਮਤਲਬ ਸ਼ਹਿਰ ਵਾਸੀ ਔਰ ਦੁਕਾਨਦਾਰ ਮੇਰੇ ਵੀਰ ਨੇ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਿਵੇਂ ਨਵੇਂ ਸਾਲ ਤੋਂ ਬਾਅਦ ਲੋਹੜੀ ਦਾ ਤਿਉਹਾਰ ਆਉਂਦਾ, ਲੋਹੜੀ ਦੇ ਤਿਉਹਾਰ ਤੇ ਪਤੰਗਬਾਜ਼ੀ ਜਿਹੜੀ ਬਹੁਤ ਹੁੰਦੀ, ਇਹਦੇ ਨਾਲ ਦੁਰਘਟਨਾ ਹੁੰਦੀਆਂ ਨੇ। ਔਰ ਚਾਈਨਾ ਡੋਰ ਜਿਹੜੀ ਉੱਤੇ ਪਾਬੰਦੀ ਲਾਈ ਹੋਈ ਆ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਔਰ ਉਹਨਾਂ ਦੇ ਆਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਚਾਈਨਾ ਡੋਰ ਤੇ ਬਿਲਕੁਲ ਪਾਬੰਦੀ ਆ, ਕੋਈ ਵੀ ਦੁਕਾਨਦਾਰ ਜਿਹੜਾ ਉਹ ਚਾਈਨਾ ਡੋਰ ਵੇਚਣ ਦੀ ਕੋਸ਼ਿਸ਼ ਨਾ ਕਰੇ। ਅਗਰ ਕੋਈ ਅਜਿਹੀ ਹਰਕਤ ਕਰਦਾ ਆ, ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।